Preview.
Chardikla Punjab News ਤੇ ਇਸ ਵੇਲੇ ਦੀ ਖਬਰ ਸ਼੍ਰੀ ਹਰਗੋਬਿੰਦਪੁਰ ਤੋਂ। ਅੱਜ ਕੱਲ੍ਹ ਕਲਯੁਗ ਦਾ ਅਜਿਹਾ ਸਮਾਂ ਆ ਗਿਆ ਹੈ ਕਿ ਕੁਝ ਬੱਚੇ ਮਾਂ-ਬਾਪ ਦੀ ਸੇਵਾ ਤਾਂ ਕਰ ਨਹੀਂ ਸਕਦੇ, ਲੇਕਿਨ ਉਹਨਾਂ ਦੀ ਜਾਇਦਾਦ ਵਿੱਚ ਆਪਣਾ ਪੂਰਾ ਹੱਕ ਸਮਝਦੇ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਪਿੰਡ ਮਿੱਤਲੇ ਤੋਂ, ਜਿੱਥੇ ਇੱਕ ਬਜ਼ੁਰਗ ਮਾਤਾ ਜਿਸ ਦੇ ਕਿ ਚਾਰ ਪੁੱਤਰ ਹਨ ਤੇ ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ। ਮਾਤਾ ਨੇ ਆਪਣੇ ਚਾਰੇ ਪੁੱਤਰਾਂ ਨੂੰ ਚੌਦਾਂ ਤੋਂ ਚੌਦਾਂ ਕਨਾਲਾਂ ਜ਼ਮੀਨ ਵਾਹੀ ਲਈ ਦਿੱਤੀ ਹੋਈ ਸੀ। ਜ਼ਮੀਨ ਦਾ ਕੁਝ ਕੁ ਹਿੱਸਾ ਮਾਤਾ ਨੇ ਆਪਣੇ ਲਈ ਰੱਖਿਆ ਸੀ ਤਾਂ ਜੋ ਉਹ ਇਸ ਨਾਲ ਆਪਣਾ ਖਰਚਾ ਪਾਣੀ ਚਲਾ ਸਕੇ, ਪਰ ਉਸ ਦੀ ਵੱਡੀ ਨੂੰਹ ਅਤੇ ਉਸ ਦੇ ਬੱਚੇ ਮਾਤਾ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਬਜ਼ੁਰਗ ਮਾਤਾ, ਉਸ ਦੀ ਨੂੰਹ ਮਨਦੀਪ ਕੌਰ, ਰਤਨ ਸਿੰਘ ਫੌਜੀ ਅਤੇ ਅਜੀਤ ਸਿੰਘ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ। ਉੱਥੇ ਹੀ ਜਦੋਂ ਦੂਜੇ ਪਾਸੇ ਮਾਤਾ ਦੀ ਵੱਡੀ ਨੂੰਹ ਨਰਿੰਦਰ ਕੌਰ ਨਾਲ ਗੱਲ ਕੀਤੀ ਤਾਂ ਉਸਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਦੱਸਿਆ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਇਹਨਾਂ ਵੱਲੋਂ ਮੇਰੇ ਬੱਚਿਆਂ ਤੇ ਝੂਠੇ ਆਰੋਪ ਲਗਾਏ ਜਾ ਰਹੇ ਹਨ। ਜੇਕਰ ਮੇਰੇ ਬੱਚਿਆਂ ਨੂੰ ਕੁਝ ਵੀ ਹੁੰਦਾ ਹੈ ਤਾਂ ਇਹ ਸਾਰੇ ਜ਼ਿੰਮੇਵਾਰ ਹੋਣਗੇ।
ਇਹ ਤੁਸੀਂ ਕਹਾਂ ਹੋ ਥੋੜਾ।
ਜਦੋਂ ਇਸ ਬਾਰੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਆਈ ਸਵੰਬਰਜੀਤ ਸਿੰਘ ਨਾਲ ਫੋਨ ਰਾਹੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿ ਪਿੰਡ ਮੇਤਲੇ ਤੋਂ ਮਾਤਾ ਬੀਰ ਕੌਰ ਦੀ ਦਰਖਾਸਤ ਆ ਚੁੱਕੀ ਹੈ, ਇਸ ਦੀ ਪੜਤਾਲ ਚੱਲ ਰਹੀ ਹੈ, ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸ੍ਰੀ ਹਰਗੋਬਿੰਦਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਮੇਰੀ ਪੈਲੀ ਤੇ ਸਾਰੀ ਤੇ ਲਿਮਟ ਬਣਾਈ ਆ ਤੇ ਲਿਮਟ ਮੈਂ ਤਾਰ ਦਿੱਤੀ ਦੂਜੇ ਬੱਚੇ ਕੋਲੇ ਕੇ, ਤੇ ਹੁਣ ਮੈਨੂੰ ਪੈਲੀ ਨਹੀਂ ਵਾਹੁਣ ਦਿੰਦੇ।
ਹੂੰ।
ਸਾਈਨ ਮੇਰੇ ਕੋਈ ਨਹੀਂ ਹੋਏ, ਪਤਾ ਨਹੀਂ ਕਿੱਦਾਂ ਬਣਾਉਣੀ।
ਹੂੰ।
ਉਹਨਾਂ ਦਾ ਨਾਂ ਇੱਕ ਦਾ ਹਰਪ੍ਰੀਤ ਹੈ ਤੇ ਇੱਕ ਦਾ ਨਾਂ ਗੁਰਵਿੰਦਰ ਆ।
ਹੂੰ।
ਧਮਕੀਆਂ ਦਿੰਦੇ ਆ ਮੈਨੂੰ, ਕਹਿੰਦੇ ਮਰ ਗਏ ਇਹ, ਮਰ ਗਏ, ਫਲਾਣ ਹੋ ਗਏ, ਢੀਂਗ ਹੋ ਗਏ, ਮਾਰਨ ਪੈਂਦਾ ਕਿ ਉੱਪਰ ਉੱਪਰ। ਨਹੀਂ, ਮੈਨੂੰ ਪਿਆ, ਮੈਂ ਬੇਟੇ ਨੂੰ ਨਹੀਂ ਪਿਆ। ਮੰਗ ਮੇਰੀ ਇਹੋ ਹੀ ਆ ਵੀ ਮੇਰਾ ਪੈਲੀ ਮੇਰੀ ਬੀਜੀ ਜਾਵੇ।
ਹੂੰ।
ਮੇਰਾ ਨਾਮ ਅਜੀਤ ਸਿੰਘ ਲੰਬੜਦਾਰ। ਇਹਦਾ ਇਨਸਾਫ ਹੋਣਾ ਚਾਹੀਦਾ ਹੈ। ਧੱਕੇ ਨਾਲ ਤਕਰੀਬਨ ਅਸੀਂ ਗਏ ਹਾਂ ਬੈਂਕ ਦੇ ਵਿੱਚ ਤੇ ਉਹਨਾਂ ਨੂੰ ਕਿਹਾ ਵੀ ਫੇਸ ਟੂ ਫੇਸ ਮੋਹਰ ਲੱਗਦੀ ਆ, ਤੁਸੀਂ ਕਿੱਥੋਂ ਮੋਹਰ ਲਵਾ ਰਹੇ ਹੋ? ਉਹ ਕਹਿੰਦੇ ਸਾਡਾ ਚੱਲਦਾ ਵਾ।
ਹੂੰ।
ਇਹ ਧੱਕੇਸ਼ਾਹੀ ਦੇ ਨਾਲ ਹੀ ਬਾਜੀ ਉਹਨਾਂ ਆਪ ਮੋਹਰ ਬਣਾ ਕੇ ਤੇ ਇਹ ਫਰਾਡਬਾਜੀ ਕੇਸ ਬਣਾ ਲਿਆ ਅਠਾਰਾਂ ਲੱਖ ਦਾ, ਤੇ ਮਾਤਾ ਦੀ ਜ਼ਮੀਨ ਜਿਹੜੀ ਹੈ ਬਾਜੀ।
ਹੂੰ। ਕੋਈ ਅੱਗੇ ਵੀ ਕੇਸ ਉਹਨਾਂ ਦੇ ਹੈਗੇ ਮੁੰਡਿਆਂ ਦੇ?
ਅੱਗੇ ਵੀ ਕੇਸ ਵੇਖੋ, ਇਹ ਹਰਿਆਣੇ ਤੋਂ ਆ ਰਹੇ ਆ।
ਹੂੰ।
ਤਿੰਨ ਵਾਰੀ ਬਾਜੀ ਹਰਿਆਣੇ ਤੋਂ ਆਏ ਆ, ਉਹ ਦੇਖ ਕੇ ਚਲੇ ਜਾਂਦੇ ਆ, ਕਈ ਵਾਰ ਤਾਲਾ ਵੱਜਾ ਹੁੰਦਾ।
ਦੂਸਰਾ ਕਰਦਾ ਮੁੰਡਾ?
ਦੂਜਾ ਪੁਲਿਸ ਦੇ ਵਿੱਚ ਹੈ।
ਉਹ ਵੀ ਧਮਕੀਆਂ ਦਿੰਦਾ ਇਹਨਾਂ ਨੂੰ?
ਉਹ ਵੀ ਇਹਨਾਂ ਦੇ ਨਾਲ ਹੀ ਹੈ।
ਜਿੱਦਾਂ ਧਮਕੀਆਂ ਦਿੰਦੇ ਆ, ਫਰੋਡ ਕੀਤਾ ਹੈ, ਕੀ ਕਾਰਵਾਈ ਚਾਹੁੰਦੇ ਇਹਨਾਂ ਤੇ?
ਇਨਸਾਫ ਹੋਣਾ ਚਾਹੀਦਾ।
ਮੇਰਾ ਨਾਮ ਮਨਦੀਪ ਕੌਰ ਆ।
ਹਾਂਜੀ, ਕੀ ਗੱਲ ਕੀ ਹੋਇਆ ਜਿਸ ਤਰ੍ਹਾਂ ਧਮਕਾਇਆ ਜਾ ਰਿਹਾ?
ਗੱਲ ਸਾਰੇ ਨਰਿੰਦਰ ਕੌਰ ਤੇ ਉਹਨਾਂ ਦੇ ਦੋ ਬੇਟੇ ਹਰਪ੍ਰੀਤ ਸਿੰਘ, ਗੁਰਵਿੰਦਰ ਸਿੰਘ ਪੁਲਿਸ ਮੁਲਾਜ਼ਮ ਆ, ਤੇ ਉਹਨਾਂ ਨੇ ਫਰਾਡ ਕੀਤਾ ਸੀ ਅਠਾਰਾਂ ਲੱਖ ਰੁਪਏ ਦਾ।
ਹੂੰ।
ਤੇ ਉਦੋਂ ਤੇ ਲਿਮਟ ਏਦਾਂ ਮਤਲਬ ਜਿਨ੍ਹਾਂ ਨੇ ਤਾਰੀ ਆ ਲਿਮਟ, ਤੇ ਉਦੋਂ ਆਂਦੇ ਸਾਡੀ ਪੈਲੀ ਦੇ ਕੇ ਤੇ ਵੀ ਲਿਮਟ ਤਾਰ ਦਿਓ ਤੁਸੀਂ, ਉਹਨਾਂ ਲਿਮਟ ਤਾਰਤੀ।
ਹੂੰ।
ਤੇ ਹੁਣ ਫੇਰ ਉਹ ਕਹਿੰਦੇ ਆ ਵੀ ਇਹੋ ਪੈਲੀ ਸਾਨੂੰ ਫੇਰ ਵਾਪਸ ਦੇ ਦਿਓ, ਫ੍ਰੀ ਦੇ ਦਿਓ।
ਹੂੰ।
ਤੇ ਮਾਰਨ ਪੈਂਦੇ ਆ ਤੇ ਬੰਬੀ ਦੀਆਂ ਤਾਰਾਂ ਵੀ ਵੱਢਤੀਆਂ, ਟੋਕਾ ਜਿਹੜਾ ਉਹਦਾ ਵੀ ਹੱਥਾਂ ਲੁਕਾ ਲਿਆ ਇਹਨਾਂ ਨੇ। ਤੇ ਬਹੁਤ ਮਤਲਬ ਤੰਗ ਪਰੇਸ਼ਾਨ ਕਰਦੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੋਈ
ਮੈਂ ਮਾਤਾ ਦੀ ਨੂੰਹ।
ਅੱਛਾ, ਮਾਤਾ ਦੇ ਕਿੰਨੇ ਬੱਚੇ ਨੇ?
ਚਾਰ ਬੇਟੇ ਮਾਤਾ ਦੇ।
ਤੇ ਕਿਹੜਾ ਬੱਚਾ ਤੰਗ ਕਰ ਰਿਹਾ ਉਹਨੂੰ?
ਬੱਚਾ ਪੋਤੇ ਤੰਗ ਕਰ ਰਹੇ ਹੁਣ, ਵੱਡੀ ਨੂੰਹ ਤੇ ਪੋਤੇ।
ਅੱਛਾ ਜੀ।
ਨਰਿੰਦਰ ਕੌਰ ਤੇ ਉਹਦੇ ਬੇਟੇ ਆ ਗੁਰਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ।
ਅੱਛਾ।
ਹਾਂਜੀ, ਹਰਪ੍ਰੀਤ ਸਿੰਘ ਨੇ ਫਰੋਡ ਕੀਤਾ ਸੀ, ਸਾਰੀ ਪੈਲੀ ਦੀ ਲਿਮਟ ਬਣਾ ਕੇ ਤੇ ਪੈਸੇ ਲੈ ਲਏ ਸੀ ਇਹਨਾਂ ਨੇ ਅਠਾਰਾਂ ਲੱਖ ਰੁਪਈਆ।
ਜੀ।
ਤੇ ਫਿਰ ਇਹਨਾਂ ਨੂੰ ਕਿਹਾ ਵੀ ਲਿਮਟ ਤਾਰ ਦਿਓ, ਇਹ ਕਹਿੰਦੇ ਨਹੀਂ ਸਾਡੇ ਕੋਲ ਨਹੀਂ ਤਾਰਨੀ, ਸਾਡਾ ਹਿੱਸਾ ਵੇਚ ਕੇ ਤਾਰ ਦਿਓ। ਤੇ ਮਾਤਾ ਨੇ ਫਿਰ ਸਾਨੂੰ ਮਤਲਬ ਮੇਰੇ ਹਸਬੈਂਡ ਦੇ ਨਾਂ ਪੈਲੀ ਕਰ ਦਿੱਤੀ ਉਹਨੇ, ਅਸੀਂ ਪੈਸੇ ਤਾਰ ਦਿੱਤੇ ਉਹ ਸਾਰੀ ਲਿਮਟ।
ਜੀ।
ਹਾਂਜੀ, ਉਦੋਂ ਕੋਈ ਗੱਲ ਨਹੀਂ ਹੋਈ, ਸਾਰਾ ਕੁਝ ਇਹਨਾਂ ਨੂੰ ਪਤਾ ਸੀ।
ਹੂੰ।
ਤੇ ਬਾਅਦ ਵਿੱਚ ਹੁਣ ਕਹਿੰਦੇ ਵੀ ਸਾਨੂੰ ਪੈਲੀ ਵਾਪਸ ਦੇ ਦਿਓ।
ਹੂੰ।
ਪੈਲੀ ਵਾਪਸ ਮੰਗਦੇ ਆ, ਹੁਣ ਕਣਕ ਬੀਜਣ ਡਏ, ਉਹ ਮਾਤਾ ਜੀ ਦੀ ਪੈਲੀ ਜਿਹਦੇ 'ਚ ਅਸੀਂ ਕਣਕ ਬੀਜਣ ਡਏ, ਮਾਤਾ ਜੀ ਨੇ ਉਹਦੇ 'ਚ ਕਮਾਦ ਲਾਇਆ ਜਿਹੜੀ ਸਾਨੂੰ ਦਿੱਤੀ ਪੈਲੀ।
ਹੂੰ।
ਕਹਿੰਦਾ ਤੂੰ ਉਹਨਾਂ ਚਿਰ ਮੇਰੀ ਪੈਲੀ ਬੀਜ, ਜੇ ਵਿਹਲੀ ਨਹੀਂ ਨਾ ਹੁੰਦੀ ਕਮਾਦ ਮੇਰੇ ਵੱਢਿਆ ਜਾਂਦਾ, ਤੂੰ ਮੇਰੀ ਪੈਲੀ ਬੀਜ ਲਓ।
ਹੂੰ।
ਉਹ ਬੀਜਦੇ ਪਏ ਸੀ ਤਾਂ ਥੋੜੀ ਕੁਛ ਬੀਜੀ ਗਈ, ਕੁਛ ਇਹਨਾਂ ਨੇ ਡੱਕ ਦਿੱਤੀ, ਕਹਿੰਦੇ ਨਹੀਂ ਬੀਜਣ ਦੇਣੀ।
ਇਹ ਇਕੱਲੇ ਹੀ ਹੋਰ ਵੀ ਨਾਲ ਬੰਦੇ?
ਨਹੀਂ, ਹੋਰ ਵੀ ਹੈਗੇ ਨਾਲ, ਇਹਦੇ ਨਾਲ ਹਰਪ੍ਰੀਤ ਦੇ ਨਾਲ ਬਾਹਰੋਂ ਬੰਦੇ ਆਉਂਦੇ ਆ। ਮੇਰੀਆਂ ਬੇਟੀਆਂ, ਮੈਂ ਇਕੱਲੀ, ਸਾਡੇ ਘਰ ਕੋਈ ਬੰਦਾ ਨਹੀਂ ਹੈਗਾ। ਇਹ ਧਮਕੀਆਂ ਦਿੰਦੇ, ਇਹਨਾਂ ਦੀ ਮਾਂ ਵੀ ਧਮਕੀਆਂ ਦਿੰਦੀ ਸਾਨੂੰ ਫੋਨ ਕਰਕੇ, ਤੇ ਇਹ ਧਮਕੀਆਂ ਦਿੰਦੇ ਵੀ ਅਸੀਂ ਧੱਕਾ ਕਰਾਂਗੇ, ਅਸੀਂ ਆਹ ਕਰਾਂਗੇ, ਬਹੁਤ ਕੁਛ ਕਰਦੇ ਆ।
ਹੋਰ ਤੁਹਾਡੇ ਕੋਲ ਜ਼ਮੀਨ ਦੇ ਕਾਗਜ਼ ਹੈਗੇ ਸਾਰੇ?
ਹਾਂਜੀ, ਸਾਰੇ ਕਾਗਜ਼ ਸਾਡੇ ਕੋਲ ਹੈਗੇ। ਹਾਂਜੀ, ਇਹਨਾਂ ਦਾ ਲਿਖਿਆ ਵੀ ਹੈਗਾ ਸਾਡੇ ਕੋਲ।
ਤੇ ਇਹਦੀ ਤਲਾਕ ਤਲਾਕ ਇਹਦੇ ਦਿੱਤੀ ਕੋਈ ਪੁਲਿਸ ਨੂੰ?
ਹਾਂਜੀ, ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ, ਉਹ ਮਾਰਕ ਹੋ ਕੇ ਸ਼ਹਿਰ ਆਈ ਸੀ ਗੋਬਿੰਦਪੁਰ, ਉੱਥੋਂ ਆਏ ਮੁਲਾਜ਼ਮ, ਪਰ ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ, ਹੋ ਕੇ ਚਲ ਗਏ ਮੁਲਾਜ਼ਮ। ਤੁਸੀਂ ਇਸ ਦਿਨ ਆ ਜਾਓ, ਇਸ ਦਿਨ ਸ਼ਾਮ ਨੂੰ ਸਾਨੂੰ ਬੁਲਾਉਂਦੇ ਆ, ਜਨਾਨੀਆਂ ਅਸੀਂ ਹੈਗੀਆਂ, ਸ- ਕੋਈ ਸੁਣਵਾਈ ਨਹੀਂ ਕੀਤੀ। ਜਿੱਦਣ ਇਹ ਆਉਣਗੇ ਤੁਹਾਨੂੰ ਬੁਲਾ ਲਾਂਗੇ। ਹੁਣ ਸਰ ਅਹ ਡੇਢ ਮਹੀਨਾ ਹੋ ਚੱਲਿਆ ਇਸ ਗੱਲ ਨੂੰ।
ਜੇ
ਜ਼ਿੰਮੇਵਾਰ ਇਹ ਆ ਤਿੰਨੇ ਜਾਣੇ। ਹਾਂਜੀ।
ਰਤਨ ਸਿੰਘ ਆ ਜੀ। ਇਹਦੇ ਨਾਲ ਬਿਲਕੁਲ ਫਰੋਡ ਹੋ ਰਿਹਾ ਬਿਲਕੁਲ ਹੀ, ਤੇ ਮਰਨਾ ਵੀ ਮਤਲਬ ਬਹੁਤ ਜ਼ਿਆਦਾ ਫਰੋਡ ਹੋਇਆ ਹੈ।
ਹੂੰ।
ਮੇਰੇ ਕੋਲ ਪੈਸੇ ਲੈ ਏਜੰਟੀ ਪੁਣਾ ਕਰਦਾ ਏ, ਤੇ ਇਹਦੇ ਨਾਲ ਬਿਲਕੁਲ ਗਲਤ ਕੰਮ ਕਰਨ ਡਿਆ, ਤੇ ਇਹਨੂੰ ਸਜ਼ਾ ਹੋਣੀ ਚਾਹੀਦੀ ਜਾਂ ਕੋਈ ਨਾ ਕੋਈ ਤੇ ਅਹ, ਰੱਸਾ ਕਸੀ ਹੋਣਾ ਚਾਹੀਦੀ ਆ, ਕੱਸਣੀ ਚਾਹੀਦੀ ਆ।
ਹੂੰ।
ਤੇ ਬਾਕੀ ਪੁਲਿਸ ਵੀ ਕੋਈ ਕਰਦੀ ਨਹੀਂ ਵੀ, ਉਹਨਾਂ ਕਾਰਵਾਈ ਕੋਈ ਹੋਰ ਨਹੀਂ ਇਹਦੇ ਤੇ।
ਹੂੰ।
ਤੇ ਇਹ ਪਰਿਵਾਰ ਦੇ ਉੱਤੇ ਵੀ ਜ਼ਬਰਦਸਤੀ ਕਰਦੇ ਆ, ਪਹਿਲੋਂ ਇਹ ਪੈਸੇ ਵੀ ਇਹਨਾਂ ਕੋਲ ਲੈ ਲਈ ਲਏ ਆ ਤੇ ਪੈਸੇ ਦਾ ਫਿਰ ਧੱਕਾ ਕਰਨ ਡਏ ਆ ਇਹ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਆ ਵੀ ਕੋਈ ਨਾ ਕੋਈ ਤੇ ਕਾਰਵਾਈ ਆ ਹੋਣਾ ਚਾਹੀਦਾ, ਖਿੱਚ ਪਾਉਣੀ ਚਾਹੀਦੀ ਆ, ਕੋਈ ਸਜ਼ਾ ਹੋਣੀ ਚਾਹੀਦੀ ਆ।
ਨਰਿੰਦਰ ਕੌਰ। ਇਹ ਸਾਰੇ ਆਰੋਪ ਜਿਹੜੇ ਨੇ ਝੂਠੇ ਲੱਗਣ ਡਏ ਨੇ ਮੇਰੇ ਉੱਤੇ।
ਹੂੰ।
ਮੈਂ ਕੋਈ ਐਸਾ ਕੰਮ ਨਹੀਂ ਕੀਤਾ ਜਿਹੜਾ ਇਹ ਮੇਰੇ ਤੇ ਝੂਠੇ ਇਲਜ਼ਾਮ ਲਾਉਂਦੇ। ਇਹ ਤਿੰਨ ਚਾਰ ਜਾਣੇ ਨੇ, ਮੈਂ ਇਕੱਲੀ ਹਾਂ, ਇਹ ਮੈਨੂੰ ਇਕੱਲੀ ਨੂੰ ਦਬਾਅ ਪਾਉਂਦੇ ਨੇ ਤੇ ਮੈਂ ਘਰੋਂ ਬੇਘਰ ਹੋ ਕੇ ਤੁਰੀ ਫਿਰਨੀ ਹਾਂ।
ਮਸਲਾ ਕੀ ਹੈ?
ਮਸਲਾ ਕੁਝ ਨਹੀਂ, ਸਾਡਾ ਆਪ- ਮੈਨੂੰ ਪੈਲੀ ਦਾ ਹੱਕ ਦਿਵਾਉਣਾ ਚ- ਮੈਨੂੰ ਮਿਲਣਾ ਚਾਹੀਦਾ। ਇੱਕ ਮੇਰੇ ਬੱਚਿਆਂ ਦੇ ਉੱਤੇ ਕਾਰਵਾਈ ਕਰਦੇ ਨੇ ਜਿਹੜੇ ਪੁਲਿਸ ਵਾਲਾ, ਉਹਦੇ ਤੇ ਕੋਈ ਜ਼ਿਆਦਾ ਹੀ ਕਰਦੇ ਨੇ, ਉਹਨੂੰ ਵਿੱਚ ਬਹੁਤਾ ਘਸੀਟਦੇ ਵੀ ਇਹਦੀ ਨੌਕਰੀ ਚਲੀ ਜਾਏ, ਤੇ ਦੂਜੇ ਤੇ ਰੋਬ ਲਾ ਦਿੰਦੇ ਨੇ ਵੀ ਇਹ ਠੱਗੀਆਂ ਮਾਰਦਾ। ਕੋਈ ਮੇਰਾ ਬੇਟਾ ਠੱਗੀਆਂ ਨਹੀਂ ਮਾਰਦਾ, ਕੋਈ ਕੁਛ ਨਹੀਂ ਕਰਦਾ, ਇਹ ਜਾ- ਜਾਣ ਕੇ ਉਹਦੇ ਤੇ ਝੂਠਾ ਇਲਜ਼ਾਮ ਲਾਉਂਦੀਆਂ ਨੇ।
ਜਿਹੜਾ ਕਿ ਬੈਂਕ ਦਾ ਮਸਲਾ ਜਿਹੜਾ ਕਹਿ ਰਹੇ ਆ ਕਿ ਅਠਾਰਾਂ ਲੱਖ ਰੁਪਈਆ ਇੱਕ ਲਿਮਟ ਉਹਨੇ ਬਣਾਈ ਸੀ, ਉਹਦਾ ਕੀ ਹੈਗਾ?
ਉਹ ਕੋਈ ਉਹਨੇ ਲਿਮਟ ਨਹੀਂ ਬਣਾਈ। ਇਹ ਮਾਤਾ ਉਹ ਮਾਤਾ ਦਾ ਤੇ ਉਹਦਾ ਆਪਸ ਵਿੱਚ ਬਹਿਣ ਸੀ। ਮਾਤਾ ਨੇ ਕੋਈ ਦੇਣ ਲੈਣ ਕਰਨਾ ਸੀ, ਉਹਨੇ ਉਹਦੇ ਕੋਲ ਕਰਕੇ ਬੈਂਕ ਚੋਂ ਕਰਕੇ ਤੇ ਉਹਨੇ ਲਿਮਟ ਬਣਵਾ ਲਈ, ਸਾਰੇ ਕੰਮ ਕਰਵਾ ਕੇ ਸਾਰਾ ਰੋਬ ਹੁਣ ਉਹਦੇ ਤੇ ਲਾਉਣ ਡਈ, ਲਈ ਸਾਰੀ ਮਾਤਾ ਨਹੀਂ ਹੈ।
ਇੱਕ ਉੱਥੇ ਲੰਬੜਦਾਰ ਸੀ ਜਿਹੜਾ ਕਹਿੰਦਾ ਪਿਆ ਸੀ ਮੇਰੀ ਵਾਈਫ ਦੇ ਇੱਕ ਮੋਹਰ ਲਾ ਕੇ ਝੂਠੀ ਤੇ ਇਹਨਾਂ ਨੇ ਕੀਤਾ ਵਾ, ਆਮੋ ਸਾਹਮਣੇ ਮੋਹਰ ਹੁੰਦੀ ਹੈ।
ਉਹ ਸਰਪੰਚ ਦੇ ਇਹਨੇ ਇਹ ਸਰਪੰਚ ਨੇ, ਉਹ ਸਰਪੰਚ ਵੀ ਵਿਖਿਆ ਹੈ, ਉਹਨੇ ਵੀ ਨਾਲ ਹੀ ਲ- ਰਲ ਕੇ ਲਈ ਹੈ। ਸਭ ਕੁਝ ਇਹਨਾਂ ਨੇ ਆਪੇ ਕੀਤਾ। ਜਿੰਨੇ ਵੀ ਮੀਡੀਆ 'ਚ ਨਾਲ ਆਏ ਨੇ, ਇਹਨਾਂ ਨੇ ਸਭਨਾਂ ਨੇ ਨਾਲ ਹੀ ਉਹਨਾਂ ਦੇ ਰਲੇ ਨੇ, ਉਹ ਉਹਨਾਂ ਦਾ ਹੀ ਪੱਖ ਪੂਰਦੇ, ਮੇਰਾ ਪੱਖ ਕੋਈ ਨਹੀਂ ਪੂਰਦਾ।
ਜਿਸ ਤਰ੍ਹਾਂ ਤੁਹਾਡੇ ਇੱਕ ਹਿੱਸਾ ਖੋਇਆ ਗਿਆ ਕਿ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਨੀ ਹੈ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਹੈ।
ਹੂੰ।
ਜਿੰਨੇ ਵੀ ਇਹ ਪ੍ਰਸ਼ਾਸਨ 'ਚ ਆਏ ਨੇ, ਜੇ ਮੇਰੇ ਬੱਚਿਆਂ ਨੂੰ ਕੱਲ੍ਹ ਕੁਝ ਹੁੰਦਾ ਹੈ, ਆਹ ਜਿੰਨੇ ਵੀ ਪ੍ਰਸ਼ਾਸਨ 'ਚ ਆਏ ਨੇ, ਇਹ ਸਾਰਿਆਂ ਕੋਲ ਮੈਨੂੰ ਇਹੋ ਹੀ ਮੰਗ ਵਾ, ਜੇ ਮੇਰੇ ਬੱਚਿਆਂ ਨੂੰ ਕੁਝ ਹੁੰਦਾ ਤੇ ਇਹ ਜ਼ਿੰਮੇਵਾਰ ਹੋਣਗੇ।